ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ 4 ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਿਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ 4 ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਿਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ 4 ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਿਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।
ਸਰ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਚੈਕਿੰਗ ਅਭਿਆਨ ਚੱਲ ਰਿਹਾ ਹੈ ਅਬੋਹਰ ਪੁਲਿਸ।
ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਿਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ 4 ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਿਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ 4 ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ 4 ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੇ ਆ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ
ਤਾਂ ਚੈਕਿੰਗ ਅਭਿਆਨ ਚੱਲ ਰਿਹਾ ਹੈ ਅਬੋਹਰ ਪੁਲਿਸ।
ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।